ਮਿੱਤਰੋ ਪੱਖੇ ਇੱਕ ਦਾ ਸੈੱਲ ਪਾਉਣ ਲੱਗੇ ਉਹ ਪੱਖਾ ਬਹੁਤ ਜ਼ਿਆਦਾ ਤੰਗੀ ਦੇਣ ਡਿਆ ਆਪਾਂ ਨੂੰ ਤੇ ਇਸ ਕਰਕੇ ਆਪਾਂ ਨੂੰ ਸੈੱਲ ਪਾਉਣਾ ਪੈਣਾ ਅੱਜ ਉਹਦਾ। ਕਰੀਏ ਯਾਰ ਮਸਲਾ ਹੱਲ ਕਰ ਲਈਏ ਆਹ ਵੀਰ ਨੂੰ ਨਾ ਘੱਟੋ ਘੱਟ ਹਫਤਾ ਆ ਗਿਆ ਫੋਨ ਕਰਨ ਫਿਰਦਾ ਤੈਨੂੰ ਮੈਂ।
ਠੀਕ ਹੈ ਚਲੋ ਕੋਈ ਨਹੀਂ ਠੀਕ ਹੈ
ਹੈਂ?
ਅਪਾਇੰਟਮੈਂਟ ਅਪਾਇੰਟਮੈਂਟ ਲੈਣੀ ਪੈਂਦੀ।
ਚੱਲ ਚੱਲ ਅੱਜ ਮੈਂ ਤੇਰੇ ਨਾਲ ਸੈੱਲ ਪਾਉਣਾ ਆ ਜਾ।
ਅਪਾਇੰਟਮੈਂਟ
ਚੱਲੀਏ ਫਿਰ ਉੱਠੀਏ।
ਚੱਲ ਚਲੋ ਚਲੋ ਚਲੋ
ਉਹਨੇ ਚਿਰ ਨੂੰ ਚਾਹ ਚੂ ਬਣ ਜੂਗੀ ਫਿਰ ਚਾਹ ਚੂ ਪੀਨੇ ਆ।
ਠੀਕ ਹੈ ਇਹ 20 ਤੇ ਜਾਊਗਾ
ਹੈਂ? ਚਲ ਆ ਫਿਰ ਉੱਠੋ ਫਿਰ ਯਾਰ।
ਭਾਵੇਂ ਸਿਰ 'ਚ ਪਿਆ ਹੋਵੇ।
ਨਾ ਐਵੇਂ ਸਿਰ ਚ ਪਿਆ ਇਹ।
ਬਾਈ ਉੱਤੇ ਡਿੱਗ ਜੇ ਰਾਤ।
ਬਾਵੇ ਓਏ ਬਾਵੇ ਇਹਨੂੰ ਹੀ ਥੱਲੇ। ਤਿੰਨ ਸੈੱਲ ਪਾ ਕੇ ਨਾ ਪੱਖੇ ਨੂੰ ਓਏ ਇਹਨੂੰ ਥੱਲੇ ਬਾਵੇ।
ਪਹਿਲਾਂ ਤਾਂ ਓਏ
ਰਾਤ ਇੱਕ ਤੇ ਘੁੰਮਣ ਦਿਆ ਹੋਵੇ।
ਟੈਸਟਿੰਗ ਕਰਨੀ ਟੈਸਟਿੰਗ ਟੈਸਟਿੰਗ ਕਰਦੇ ਹੁੰਦੇ ਨਾ
ਨਹੀਂ ਨਹੀਂ ਓਏ
ਆਹੋ।
ਇਹਨੂੰ ਇਹਨੂੰ ਥੱਲੇ ਇਹਨੂੰ ਥੱਲੇ ਬਿਠਾ ਕੇ ਟੈਸਟਿੰਗ ਕਰਨੀ।
ਰਾਤ ਰਾਤ ਹਿੱਕ ਤੇ ਘੁੰਮਣ ਦਿਆ ਹੋਵੇ।
ਕਦਾ ਇਹ ਕਦੇ ਘੁੰਮਣਾ ਨਹੀਂ ਉਹ ਇੱਕ ਹੀ ਘੁੰਮ ਜਾਣੀ ਗੁਰੂਆ।
ਰਾਤ ਹਿੱਕ ਤੇ ਘੁੰਮਣ ਦਿਆ ਹੋਵੇ।
ਇਹ ਤੇਰੀ ਪ੍ਰੈਸ ਹੋਈ ਨਹੀਂ ਜਿੰਨਾ ਪੱਕਾ ਭਾਰਾ ਹੁੰਦਾ।
ਜਦੋਂ ਆ ਗਿਆ ਡਿੱਗਣਾ ਭੈਣ ਚੋਦ ਇੱਕੋ ਦਮ
ਇਹਨੇ ਇਹਨੇ ਕਹਿਣਾ ਲੱਗਦਾ ਛੱਤ ਡੇਗੀ ਉੱਤੇ। ਇਹਨੇ ਕਹਿਣਾ ਤੁਹਾਡੀ ਭੈਣ ਨੂੰ ਲੈਂਟਰ ਹੀ ਆ ਗਿਆ ਥੱਲੇ।
ਨਹੀਂ ਨਹੀਂ ਬਸ ਬਸ ਜ਼ਿਆਦਾ ਹੋ ਗਿਆ ਜ਼ਿਆਦਾ ਹੋ ਗਿਆ ਬਸ ਕਰ ਤੂੰ ਜ਼ਿਆਦਾ ਡੈ ਪਿਆ ਹੁਣ।
ਜ਼ਿਆਦਾ ਨਹੀਂ ਡੈ ਪਿਆ ਇਦਾਂ ਹੀ ਲੱਗਣਾ ਵਾ। ਤੇਰਾ ਕਿਹੜਾ ਤਾਂ ਪੱਖਾ ਹੌਲਾ ਹੁੰਦਾ ਆ ਮੇਰੇ ਖਿਆਲ ਨਾਲ ਆ ਜਿਹੜਾ ਉੱਤੇ ਆ ਮੋਟਰ ਜੀ ਉਹ ਮਾਮਾ 3 ਕਿਲੋ ਦਾ ਹੋਣਾ ਵਾ।
ਉਹ ਦੇਸੀ ਪੱਖੇ ਆ ਪੁਰਾਣੇ ਭਾਰੇ ਉਹ
3 ਕਿਲੋ ਦਾ ਹੋਣਾ ਉਹ।
ਆ ਪੁਰਾਣਾ ਪੁਰਾਣਾ ਕੰਮ ਪੁਰਾਣਾ
ਆਹੋ
ਆਹੋ ਪੁਰਾਣਾ ਵਾ ਤੈਨੂੰ ਵਿਖਾਉਣਾ ਆਣ ਕੇ।
ਆਹ ਹਲਕੇ ਹੁੰਦੇ ਉਦਾਂ ਦੇ ਯਾਰ ਇਹ 2 ਕਿਲੋ ਡੇਢ ਕਿਲੋ।
ਆਹ ਦੇ ਆਹ ਦੇ ਪੱਖੇ ਆ ਨਾ ਓਰੀਐਂਟ ਦੇ ਤੇ ਉਹ ਪੱਖਾ ਵਾ ਦੇਸੀ। ਤੈਨੂੰ ਵਿਖਾਉਣਾ ਆਣ ਕੇ ਕਿਹੜਾ ਪੱਖਾ ਉਹ ਘੈਂਟ ਬੜਾ ਪੱਖਾ।
ਦੇਸੀ 20 ਸਾਲ ਪੁਰਾਣੇ
ਆਹੋ 20 ਸਾਲ ਪੁਰਾਣੇ ਪੱਖੇ ਆ ਉਹ। ਜਦੋਂ ਦੀ ਆ ਕੋਠੀ ਬਣੀ ਆ ਵੇਖ ਲਾ ਆਪੇ ਹਿਸਾਬ ਲਾ ਲਾ। ਆਹ ਰੇ ਮਿੱਤਰੋ ਪੱਖਾ ਵੇਖੋ। ਇਹ ਘੱਟੋ ਘੱਟ ਨਾ 20 ਤੋਂ 22 ਸਾਲ ਪੁਰਾਣਾ ਪੱਖਾ ਜੀ।
ਮੈਂ ਕਹਿੰਦਾ ਲਿਆ ਨਹੀਂ ਮਾਮਾ।
ਦੇਸੀ ਆ ਨਾ ਦੇਸੀ ਨਾ ਮੰਨ ਪੱਖਾ।
ਦੇਸੀ ਪੱਖਾ
ਚਲਾ ਇਹਨੂੰ ਚਲਾ ਚਲਾ ਚਲਾ। ਵੇਖੀ ਵੇਖੀ ਕਿੰਨਾ ਕੁ ਚੱਲਦਾ ਚਲਾਇਆ ਨਾ। ਇਹ ਵੇ ਵੇ ਗੁਰੂਆ ਇਹ ਤਾਂ ਤੁਰਦੀ ਨਹੀਂ ਡਿਆ। ਅੱਛਾ ਇਹਨੂੰ ਕਰੰਟ ਫੜਨਾ ਇਹਨੇ। ਇੱਥੇ ਸ਼ੂ ਚ ਲਾ ਕੇ।
ਇਹਨਾਂ ਚੈੱਕ ਹੋਣਾ ਵਾ
ਉੱਥੇ। ਆਏ ਹਾਏ ਓਏ।
ਉੱਥੇ ਦਾ
ਆਉਂਦਾ ਨਾ ਪਟਾਕੇ ਫੇਰ ਪਲਾਸ ਫੜਦਾ ਪੈਣਾ ਜਲਦੀ ਰੱਖਿਆ।
ਹੁਣ ਇਹਦਾ ਪਟਾਕਾ ਨਾ ਨਾ
ਉਹ ਨਾ ਨਾ ਲਾ ਦੀ ਮੈਨੂੰ। ਉੱਥੇ ਰੱਖ।
ਮੰਨ ਓਏ।
ਪਲਾਸ ਫੜ।
ਤੇਰਾ ਤੇਰਾ ਤੇ ਮਾਮਾ ਡੇਲੀ ਦਾ ਕੰਮ ਤੂੰ ਸਗੋਂ ਆਪ ਕਰ।
ਉਹ ਮੈਂ ਸਾਲਿਆ ਤੇਰੇ ਜੰਮਣਾ
ਲੈ ਲੈ ਲੈ। ਓਏ ਓਏ ਓ ਮੈਨੂੰ ਸੁੱਟ ਦੇਣਾ ਤੁਸੀਂ। ਭੈਣ ਚੋ ਗੱਲਾਂ।
ਲਾਲਾ ਇਹ ਕੱਲ ਨੂੰ ਜਾਣਾ ਕੱਲ ਪਨੇਲ ਵੀ ਨਿਕਲਣਾ।
ਕੱਲ ਸੁਬਹ 92 ਨਿਕਲਣਾ ਹੈ। ਉਹ
ਉਹਨਾਂ ਬੜਾ ਪਟਾਕਾ ਪੈਂਦਾ ਈ
ਉਹ ਆ ਫਿਰ ਉਹ ਗੱਲਾਂ ਕਰਦਾ।
ਆਏ ਓਏ।
ਅੱਜ ਤੁਸੀਂ ਪੱਖੇ ਦਾ ਸੈੱਲ ਪਾਤਾ ਸੌਖਾ।
ਗੋਏ
ਆਹੋ
ਜਿਹੜਾ ਅਗਲੇ ਪੱਖੇ ਦਾ ਸੈੱਲ ਪਾਉਣਾ ਨਾ ਉਹ ਗੁਰੂਆ ਮੇਰੇ ਖਿਆਲ ਨਾਲ ਤੁਸੀਂ ਨਾ ਕਰ ਜਾਣੀ ਵੀ ਵੀਰ ਅਸੀਂ ਨਹੀਂ ਪਾਉਣਾ। ਲਿਆ ਓਏ ਕੱਲ ਚਾਲੂ ਕਰ ਹੁਣ ਪੱਖਾ ਚਾਲੂ ਕਰਕੇ ਵੇਖੀਏ ਇੱਕ ਵਾਰ। ਇਹ ਬਣ ਗਈ ਗੱਲ। ਓਏ ਹੋਏ ਓਏ।
ਉਹ ਤੇਰੀ ਵੇ ਸਪੀਡ
ਗੁਰੂਆ ਸਪੀਡ ਹੀ ਬੜੀ ਓਏ।
ਲਾ ਕੇ ਮਾਮਾ ਲਾ ਕੇ
ਹਟ ਓਏ ਓਏ ਲੰਮਾ ਪਿਆ ਨੀ ਲੰਮਾ ਪਿਆ ਈ।
ਓਏ ਓਏ ਪਰੇ ਆ ਥੱਲੇ ਆ ਜਾਣਾ ਤੂੰ।
ਉਹ ਭਰਾਵਾ ਡਰਾਈਵ ਕਰਦੇ ਮੈਨੂੰ।
ਲਾ ਕੇ
ਨਹੀਂ ਆ ਡਿੱਗੂ ਤੇ ਨਾ ਠਾਂ।
ਨਾ
ਲੈ
ਉਹ ਵੇਖਿਆ ਨਹੀਂ ਉਹ
ਵੇਲਾ
ਨਿਆਰੇ ਖੇਡਦੇ ਢਾਈ ਦੇ ਨੇ ਢਾਈ ਦੇ ਸੈੱਲ ਨੇ ਨਾ।
ਹਾਂ।
ਓਏ ਇਹੋ ਹੀ ਕਾਮਯਾਬ ਆ ਮਿੱਤਰੋ ਜਿੰਨੇ ਕਿੰਨੇ ਸੈੱਲ ਪਾਉਣਾ ਨਾ ਵੀਰ ਨੇ ਇਹ ਨਾ ਵੇਖਿਆ ਕਰੋ ਵੀ ਨੰਬਰ ਵੱਡਾ ਵਾ ਜਾਂ ਇਦਾਂ ਵਾ। ਜਿਹੜਾ ਛੱਤ ਵਾਲਾ ਪੱਖਾ ਹੁੰਦਾ ਨਾ ਉਹ ਨਾ ਕਰ। ਜਿਹੜਾ ਇਹਦੇ- ਇਹਦਾ ਰੱਖ ਦੋ ਪਹਿਲਾਂ ਗਿੱਚੀ 'ਚ ਭੈਣ ਚੋ। ਜਿਹੜਾ ਮਿੱਤਰੋ ਸ਼- ਜ- ਸੈੱਲ ਜਿਹੜਾ ਮਤਲਬ ਹੁੰਦਾ ਨਾ ਛੱਤ ਵਾਲੇ ਪੱਖੇ ਦਾ ਉਹ ਢਾਈ ਦਾ ਸੈੱਲ ਪਾਇਆ ਕਰੋ ਉਹ ਕਾਮਯਾਬ ਜੇ ਵੇਖ ਲਓ।
ਸੈੱਲ ਓਰੀਜਨਲ ਆ ਇਹ।
ਮਕੈਨਿਕ ਮਕੈਨਿਕ
ਆਈ ਪਹਿਲਾਂ ਸਵਾ ਤਿੰਨ ਦਾ ਸੈੱਲ ਪਾਇਆ ਸੀ ਤੇ ਇੰਨਾ ਨਹੀਂ ਸੀ ਘੁੰਮਦਾ।
ਸਵਾ ਤਿੰਨ ਦਾ ਵਿਖਾ ਓਏ ਸੈੱਲ ਸਵਾ ਤਿੰਨ ਦਾ ਵਿਖਾਓ
ਸਵਾ ਤਿੰਨ ਦਾ ਵਿਖਾ ਓਏ ਕਰ।
ਨਹੀਂ ਪਤਾ ਕੋਈ
ਆਓ ਪਿਆ ਈ।
ਆ
ਕਰ ਦੋਗੇ
ਆਹ ਸੈੱਲ ਪਾਇਆ ਸੀ ਪਹਿਲਾਂ ਸਵਾ ਤਿੰਨ ਦਾ। ਤੇ ਹੁਣ ਆਪਾਂ ਪਾਇਆ ਢਾਈ ਦਾ। ਹੁਣ ਆਹ ਵੇਖ ਲਓ ਇਹ ਆ ਢਾਈ ਦਾ ਪਾਇਆ ਜੇ। ਤੇ ਵੇਖ ਲਓ ਢਾਈ ਦਾ ਕਾਮਯਾਬ ਜੇ ਸਵਾ ਤਿੰਨ ਦੇ ਨਾਲੋਂ। ਜਿਹੜਾ ਛੱਤ ਵਾਲਾ ਪੱਖੇ ਦੇ ਮਤਲਬ ਸੈੱਲ ਪਾਉਣਾ ਨਾ ਢਾਈ ਦਾ ਪਾਇਆ ਕਰੋ ਤੇ ਵੇਖ ਲਓ ਐ ਭੰਬੀਰੀ ਘੁੰਮ ਗਈ ਜੇ ਇੱਕ ਵਾਰ। ਆ ਰਹੇ ਓਏ।
ਚਲੋ।
ਚਲੋ ਯਾਰ।
ਉਹ ਤੇਰਾ ਭਲਾ ਇਹ ਤੇ ਕੰਮ ਕਰਾ ਤੂੰ ਤੇ ਕੰਮ ਕਰ
ਵਗਾਵਾ ਵਗਾਵਾ ਕਿੱਥੇ ਪਾਉਣਾ ਵਾ?
ਰਹਿਣ ਦੇ ਰਹਿਣ ਦੇ ਓ
ਹਾਂ ਉਹ ਕੁੱਤਾ ਉਹ ਤੇਰੀ।
ਆਓ ਪੱਕੇ ਨੂੰ ਸੈੱਲ ਪਾਉਣਾ ਜੀ ਪਾ ਦੋਗੇ? ਚੈਂਪੀਅਨ ਆ ਠੀਕ ਆ ਪੁੱਤ? ਪਾਏਗਾ ਬਈ?
ਉਹ ਨਹੀਂ ਨਹੀਂ ਪਹਿਲਾਂ ਇਹਨੂੰ ਵੜ।
ਵੇਖਿਆ ਮੈਂ ਤੈਨੂੰ ਕਹਿ ਨਾ ਕਰ ਜਾਣੀ ਇਹਨੇ।
ਇੱਥੇ ਰਹਿਣ ਦੇ ਇਹਨੂੰ ਕੁੱਤਾ ਸੀ ਉਹਦੇ ਫਿਰ ਪਾ ਦੀ।
ਕਿੱਦਾਂ?
ਦੂਜਾ ਪੱਖਾ ਲਾ ਲਓ।
ਦੋ ਸੌ ਐਮ ਐਸ ਦਾ
ਲਓ ਵੀ ਮਿੱਤਰੋ ਕੰਮ ਚਾਹੋ ਚਾਈ ਪੈ ਗਿਆ ਜੀ।
ਓਏ ਹੁਣ ਕੀ ਯਾਰ ਉਹ ਚੀਜ਼ਾਂ ਰਹਿ ਗਈਆਂ ਹੁਣ ਮਨ ਮਨ ਬੁਲਟ ਹੀ ਚੱਲਦਾ ਯਾਰ।
ਉਹ ਜਾ ਗਾ ਦੋ ਸੌ ਦੋ ਸੌ ਹੀ ਆ ਜਦੋਂ ਚਾਹ ਚਾਹ ਵਾ।
ਸੁਣਾ। ਤੇ ਭਰਾ ਹੁਣ ਪਲੈਟੀਨਾ ਸਾਡਾ ਮਾੜਾ ਹੋ ਗਿਆ ਵਾ ਕਿਉਂ ਵੀ?
ਹਾਂ ਮੈਂ ਵੀ ਲਿਆਉਣਾ ਇੱਕ ਪਲੈਟੀਨਾ।
ਹੈ? ਇਹ ਇਹ ਤਾਂ ਸ- ਆ ਇਹ ਇਹ ਤੇ ਸਮਝਦੇ ਨਹੀਂ ਕੁਛ ਤੇ ਪਲੈਟੀਨੇ ਤੋਂ ਤੇ ਮਖੌਲ ਜਿਹਾ ਕਰੀ ਜਾਂਦੇ। ਮੈਂ ਜੇ ਪਿਛਲੇ ਵਲੋਗ 'ਚ ਇਹ ਦੱਸਿਆ ਸੀ ਵੀ ਮੈਂ ਜੇ ਉਹ ਇਹ ਵੀ ਦੱਸਿਆ ਸੀ ਮੈਂ ਕਿਹਾ Bullet R1 KTM Ducati Harley ਸਾਡਾ ਸਾਰਾ ਕੁਝ ਪਲੈਟੀਨਾ ਹੀ ਆ।
ਆ ਸਪਲੈਂਡਰ ਵਾਲੇ ਆ ਬੈਠੇ ਹਾਂ
ਦੋ ਦੋ ਸਾਲ ਦੀ ਬੁਕਿੰਗ ਚੱਲਣ ਦੀ ਮਾੜੀ ਮੋਟੀ ਗੱਲ ਹੈ। ਮਾਮਾ ਮਾਮੂਲੀ ਬੰਦਾ ਲੈ ਨਹੀਂ ਸਕਦਾ ਉਹਨੂੰ।
ਚਾਚਾ ਜੀ ਦੀ
ਹੈਂ?
ਸਤਿ ਸ਼੍ਰੀ ਅਕਾਲ।
ਵਧੀਆ ਹਾਂ ਮੈਂ ਪੀ ਲਈ
ਚਾਹ ਨਹੀਂ ਪੀਣੀ ਚਾਚਾ? ਅੱਛਾ।
ਹੋਰ ਹੋਰ ਚਾਚਾ।
ਮਾਮਾ ਆ ਬਾਜ ਤੇ ਹੋਰ ਹੀ ਕੁਛ ਬਣ ਗਿਆ।
ਵਿਖਾਈ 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 ਵਿਖਾਈ
ਔਰ ਐਕਸ਼ਨ ਹੈ ਯਾਰ ਨਾ ਨਾ ਨਹੀਂ ਯਾਰ ਸੋ ਬਿਊਟੀਫੁਲ ਟੈਟੂ ਆ ਉਹ ਨਹੀਂ ਨਹੀਂ ਸੋ ਬਿਊਟੀਫੁਲ ਟੈਟੂ ਆ ਮੰਮਾ ਤੂੰ
ਵਿਖਾ ਸਹੀ। ਉਹ ਵਿਖਾ ਸਹੀ ਇੱਕ ਵਾਰ।
ਇੱਕ ਵਾਰ ਮੈਨੂੰ ਵਿਖਾ ਦੇ
ਉਹ ਵਿਖਾ ਦੇ ਇੱਕ ਵਾਰ ਕਰੀ। ਓਏ ਇੱਕ ਵਾਰ ਵਿਖਾਈ।
ਹਾਏ ਓਏ ਉਹ ਸਾਲੇ ਚਾਹ ਡੁੱਲ ਜੂ ਐਵੇਂ
ਓਏ ਨਹੀਂ ਡੋਲਦੀ।
ਉਹ ਨਹੀਂ ਡੋਲਦੀ ਵਿਖਾਈ ਮੈਨੂੰ ਮੈਨੂੰ ਤਾਂ ਵਿਖਾ ਇਹਨੂੰ ਜਾਂਦੇ
ਚੱਲ ਆ ਵੇਲਾ ਆ ਲੈ ਵੇਲਾ
ਗੁਰੂਆ ਬਾਜ ਤੇ ਹੋਰ ਹੀ ਕੁਛ ਬਣ ਗਿਆ।
ਉਹ ਮੈਨੂੰ ਤਾਂ ਵਿਖਾ ਦੇ
ਬਸ ਆ ਵਾ ਚੱਲ ਬਸ ਵੇਖ ਲਿਆ ਵੇਖ ਲਿਆ ਨਾ ਬਸ
ਓਏ ਯਾਰ ਉਹ ਛੱਡ ਇੱਕ ਮਿੰਟ ਮੈਨੂੰ ਵਿਖਾ ਇਹਨੂੰ ਕਹਿ ਮੈਨੂੰ ਵਿਖਾਈ
ਆਂਦਾ ਵੇਖ ਲਿਆ।
ਉਹ ਨਹੀਂ ਨਹੀਂ।
ਤੂੰ ਹੀ ਓਏ ਤੂੰ ਆ ਰਿਹਾ ਤੂੰ ਕੁਛ ਨਹੀਂ ਕਹਿਣਾ ਯਾਰ।
ਤੂੰ ਪਾ ਲੈਣਾ ਵਾ ਉਹ ਨਹੀਂ ਅਸੀਂ ਨਹੀਂ ਆਉਣਾ। ਉਹ ਵੇਂਦਾ ਵੇ।
ਉਹ ਵੇਖ ਯਾਰ ਹੁਣ ਕੁੱਤੇ ਨੂੰ ਅੱਖਾਂ ਲੱਗੀਆਂ ਨੇ ਵੇਖਣਾ ਹੀ ਆ ਮਾਮਾ। ਹੋਰ ਉਹ ਅੱਖਾਂ ਬੰਦ ਕਰ ਲਈ ਆਰਾ ਮਿੰਟੋ ਮਿੰਟੀ ਪਾ ਲਈਏ।
ਆ ਫੜ ਬੁਲਾ ਤੂੰ।
ਤੂੰ ਗਾੜੀ ਖਲੋ।
ਮੈਂ ਗਾੜੀ ਆ।
ਫੋਨ ਬੜਾ ਤੂੰ ਪੁੱਛ।
ਚੈਂਪੀਅਨ ਕੁਛ ਨਹੀਂ ਗਾਣਾ ਪੁੱਤ ਚੰਗਾ।
ਪੱਕਾ ਗਰਮੀ ਬੜਾ ਆਇਆ ਤੇ ਇਹਨੂੰ ਨੀ ਪੈਣਾ ਸੈੱਲ।
ਬੰਦਾ ਆਪਣਾ ਹੀ ਹੈ?
ਇਹਨੂੰ ਨੀ ਪੈਣਾ ਸੈੱਲ।
ਕਿਉਂ?
ਗਰਮ ਬੜਾ ਆਇਆ ਇਹਦੇ।
ਪੈਰੂਗਾ ਪੈਣਾ ਵਾ।
ਗਰਮ ਇਸੇ ਕਰਕੇ ਹੋਇਆ ਵਾ। ਹੈ ਹੁਣ ਦੂਜੇ ਤਰੀਕੇ ਨਾਲ ਪਾ ਦਿੰਦੇ ਫਿਰ ਇਹਨੂੰ ਛੇਤੀ।
ਗੁਰੂਆ ਗਰਮੀ ਬੜੀ ਆ ਤੇ ਕਰਨਾ ਕੁਰਨਾ ਕੀ ਮਤਲਬ ਬਹੁਤ ਜ਼ਿਆਦਾ। ਚੁੱਪ ਚੈਂਪੀਅਨ ਭੌਂਕਣਾ ਨਹੀਂ ਚੰਗਾ।
ਤੇਰੀ ਬਸ ਬਸ।
ਠੰਡਾ ਪੈ।
ਕਿਹੜੇ ਕਿਹੜੇ ਤਰੀਕੇ ਨਾਲ ਪਾ
ਚੁੱਪ।
ਓਏ ਨਾ ਕਰੋ ਯਾਰ। ਪੂਛ ਕਰਦੀ ਇਹਦੀ।
ਓਏ ਆ ਉਹ ਆਹੋ।
ਆਪ
ਹੈਂ?
ਪੂਛ ਕਾਹਤੋਂ ਕਰਦੀ?
ਖਰਾਬ ਹੋ ਗਈ ਸੀ ਆਪਰੇਸ਼ਨ ਕਰਾਇਆ ਇਹਦਾ ਤੇ।
ਮੇਰੇ ਹੱਥ ਨਹੀਂ ਲੱਗਣ ਡਿਆ ਇੰਨਾ ਗਰਮ। ਕੋਈ ਨਹੀਂ ਕੋਈ ਨਹੀਂ ਠੰਡਾ ਕਰ ਦੇ।
ਪਾਣੀ ਪਾਈਏ?
ਹਟ। ਪਾ ਦੇ। ਓਏ ਹੁਣ ਤੇਰੇ ਤਰੀਕੇ ਨਾਲ ਪੁੱਤ।
ਓਏ ਨਹੀਂ ਤੈਨੂੰ ਕੁਛ ਕਹਿਣਾ।
ਨਾਲ ਨਾ ਨਾ ਲੱਗੂਗਾ।
ਚਲਾ ਹੈ ਕਰ ਭਲਾ ਪੱਖਾ।
ਕੱਖ ਨਹੀਂ ਲੱਗਣਾ।
ਚਲਾ ਹੈ ਕਰ ਭਲਾ। ਰੁਕ ਜਾ ਚਲਾ ਕੇ ਵੇਹਨੇ ਆ ਵੀ ਘੁੰਮਦਾ ਪੂਰਾ ਹੁਣ। ਦੱਸ ਪਤਾ ਨਹੀਂ ਲੱਗਣ ਡਿਆ ਕਿਹੜਾ ਆ ਚੱਲ ਪਿਆ ਈ। ਘੁੰਮੂਗਾ ਪੂਰਾ। ਬਣ ਗਈ ਗੱਲ। ਲੈ ਵੀ ਚੈਂਪੀਅਨ ਬਣ ਗਈ ਗੱਲ। ਅੱਗੇ ਘੱਟ ਸੀ ਸਪੀਡ ਤੇ ਹੁਣ ਵੇਖ ਲਾ ਹੁਣ ਪੂਰੀ ਸਪੀਡ ਕਰਤੀ ਹੈ ਤੇਰੇ ਵਾਸਤੇ ਚੰਗਾ। ਬਾਕੀ ਮਿੱਤਰੋ ਆਪਾਂ ਕਮਰੇ ਦੇ ਵਿੱਚ ਇਹਨੂੰ ਇਹ ਕਰਕੇ ਸ਼ਿਫਟ ਕੀਤਾ ਵਾ ਚੈਂਪੀਅਨ ਨੂੰ ਕਿਉਂਕਿ ਬਾਹਰ ਆ ਮੱਖੀਆਂ ਮੱਖੀਆਂ ਤੋਂ ਡਾਕਟਰਾਂ ਕਿਹਾ ਵੀ ਬਚਾ ਰੱਖੋ ਮੱਖੀਆਂ ਨਾ ਬਹਿਣ ਪੂਛ ਦੇ ਉੱਤੇ ਤੇ ਅੰਦਰ ਇਹਨਾਂ ਵੀ ਠੰਡਾ ਇੱਥੇ ਠੰਡਾ ਵਾ ਅੰਦਰ ਮਲਟੈਲਾ ਟੋਲਾ ਲੱਗੀਆਂ ਕੋਠੇ ਦੇ ਉੱਤੇ ਇੱਥੇ ਠੰਡਾ ਵਾ ਇੱਥੇ ਮਾਹੌਲ ਪੱਖੇ ਦੇ ਥੱਲੇ ਤੇ ਪੂਰੀ ਹਵਾ ਵਾ ਲੱਗਦੀ ਆ। ਇਹ ਕਰਕੇ ਆਪਾਂ ਇਹਨੂੰ ਇੱਥੇ ਸ਼ਿਫਟ ਹੁਣ 20 ਦਿਨ 20 ਤੋਂ 25 ਦਿਨ ਇਹਨੂੰ ਆਪਾਂ ਇੱਥੇ ਰੱਖਾਂਗੇ ਕਮਰੇ ਦੇ ਵਿੱਚ ਹੀ ਇਦਾਂ ਬੰਨ੍ਹ ਕੇ ਰੱਖਣਾ ਪੈਣਾ। ਆਹਾ ਉੱਥੋਂ ਦਾ ਬੜਾ
ਉੱਤੋਂ ਦਾ ਉੱਤੋਂ ਦੇ ਆਓ ਤੇ ਦੇਖਦਾ ਬੜਾ
ਉਧਰ ਉਧਰ ਆ ਓਏ ਆ
ਓਏ ਹੋਏ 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 ਹੋਏ
ਯਾਦ ਐਂਡ ਮਾਹੌਲ ਯਾਰ। ਮਿੱਤਰੋ।
ਠੀਕ ਹੈ ਕੰਮ
ਇੱਧਰ ਦੇਖੋ। ਵੇਖ ਲਓ ਮਿੱਤਰੋ ਤੁਹਾਨੂੰ ਵਿਖਾਉਣ ਦਾ ਕਰਕੇ ਵੇਖ ਲਓ। Risk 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 taker ਹੋ ਗਿਆ ਕੰਮ।
risk taker
ਮਿੱਤਰੋ ਬਣਾਇਆ ਬੈਂਕ 'ਚ ਚੱਲੇ ਆ।
ਕੰਮ ਦੇ ਰਿਲੇਟਡ
ਤੇ ਗੱਲਬਾਤ ਕਰਕੇ ਵੇਹਨੇ ਆ ਕੀ ਆਂਦੇ ਆ ਕੰਮ ਸਾਡਾ ਹੁੰਦਾ ਕਿ ਨਹੀਂ ਹੁੰਦਾ। ਬਾਕੀ ਵੇ- ਆਹੋ ਹੋ ਹੀ ਜਾਣਾ।
ਹੋ ਹੀ ਜਾਣਾ ਬੰਦੇ ਚਲੋ ਯਾਰ ਨਾ ਯਾਰ
ਓਈ ਆਂਦੇ ਓਏ ਖਿੱਚੀ ਜਾਂਦੇ ਮਾਮਾ ਇਹ ਨਾ ਵੇ ਇਹ ਨਾ ਵੇ ਕੁੜੀਆ ਉਹ ਤੇ ਕੁੜੀਆ ਝੋਨੇ ਤੇ ਪਈ ਹੋਈ ਏ।
ਚੱਲ ਯਾਰ ਪੈਲੀ ਜਿਹਦੇ ਸੱਚੀ ਸੱਚੀ ਹੋ ਯਾਰ ਆ ਸਭ ਕੀ ਬੜੀ ਹੈ
ਹੋਰ ਅਫਸਰੋ ਠੀਕ ਠਾਕ ਜੀ?
ਅਫਸਰ ਅਫਸਰ ਨਹੀਂ ਬੈਠੇ ਨੇ
ਤੁਹਾਨੂੰ ਮਿਲਣ ਆ ਗਏ ਵੇਲੋ ਅੱਜ ਅਸੀਂ ਸਪੈਸ਼ਲ ਐਨੀ ਦੂਰ।
ਮੈਂ ਵਧੀਆ ਮੈਂ ਕਿਹਾ ਵਧੀਆ ਕੀਤਾ ਮਿਲ ਮਿਲ ਚੱਲੇ ਜੇ।
ਬਾਕੀ ਮਿੱਤਰੋ ਅੱਜ ਤੇ ਬੈਂਕਾਂ ਦਾ ਬੜਾ ਕੰਮ ਪੈਣ ਡਿਆ ਤੇ ਕਦੀ ਗੇੜੇ ਤੇ ਗੇੜਾ ਚੱਲ ਗੇੜੇ ਤੇ ਗੇੜਾ ਕਦੀ ਕਿ ਇੱਧਰ ਕਦੀ ਉੱਧਰ।
ਗੇੜਾ ਹੀ ਗਈ ਹਾਂ
ਕੰਮ ਬਹੁਤ ਜ਼ਿਆਦਾ ਚੱਲਣ ਡਿਆ ਗੇੜੇ ਤੇ ਗੇੜਾ ਚੱਲਣ ਡਿਆ ਅੱਜ। ਬਾਕੀ ਚਲੀਏ ਫਿਰ ਦੂਜੀ ਬੈਂਕ 'ਚ ਕਰਾਈਏ ਕੰਮ।
ਚਲੋ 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 ਕੰਮ ਕਰਾਈਏ ਭਰਾਵਾ ਇੱਥੇ ਕਰ ਤਿੰਨ ਵੱਜ ਗਏ ਚਾਰ ਵਜੇ ਬੰਦ ਕਰ ਜਾਣਾ ਤੇ ਚਲੀਏ ਹਾਂ
ਹੈ? ਆ ਖਿੱਚੀਏ ਯਾਰ ਹੁਣ ਕੰਮ ਨੂੰ। ਬਾਕੀ ਮਿੱਤਰੋ ਬੜੇ ਚਿਰ ਬਾਅਦ ਅੱਜ ਆ ਵੀਰ ਦੇ ਦਰਸ਼ਨ ਹੋਏ ਆ।
ਇਹਦੇ ਵੀਰ ਆ ਜਿਹੜੇ ਸ਼ਹੀਦ ਦਰਸ਼ਨ ਪੜ੍ਹਦੇ ਰਹੇ ਆ 2014 15 ਚ ਹਨਾ?
ਸਹੀ ਗੱਲ ਆ। ਹਾਂ 14 15 ਦੀ ਗੱਲ ਜੇ। ਤੇ ਬਹੁਤ
ਹੁਣ ਮਿਲਿਆ ਹੀ ਮਿਲਿਆ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਹਨਾ?
ਹਾਂ, ਬੜੇ ਚਿਰ ਬਾਅਦ ਮਿਲਿਆ ਵੀਰ।
ਹੂੰ।
ਤੇ ਅੱਜ ਕਿਤੇ ਸਬੰਧ ਬਣ ਗਿਆ ਐਚਡੀਐਫਸੀ ਬੈਂਕ ਟਾਂਗਰੇ 'ਚ ਕਿ ਨਹੀਂ?
ਸਹੀ ਗੱਲ ਸਹੀ ਗੱਲ ਹੈ। ਬੈਂਕ ਬੈਂਕ ਨੇ ਮਿਲਾਤਾ ਆਪਾਂ ਨੂੰ ਕਿ ਚੱਕਰ ਤੇ ਇਹੋ ਪਿਆ ਵਾ।
ਹਾਂ। ਚੱਲ ਠੀਕ ਹੈ ਫਿਰ ਜਾਣ।
ਗਰਮੀ ਬੜੀ ਹੋ ਗਈ ਚੱਲ ਮਿਲਦੇ ਕੋਈ ਨਹੀਂ।
ਓਕੇ ਚਲੋ ਠੀਕ ਹੈ ਸ਼ਾਹ ਜੀ।
ਓਕੇ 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 ਸੋਹਣਿਆ।
ਓਕੇ।
ਮਿਲਦੇ ਕੋਈ ਨਹੀਂ ਕਿਸੇ ਦਿਨ।
ਓਕੇ ਜਾਣਾ ਓਕੇ।
ਹੈਂ ਕਿੱਦਾਂ? ਕੀ ਚੱਕਰ ਪੈ ਗਿਆ ਹੈ?
ਚੱਕਰ ਕੀ ਪੈਣਾ ਭਰਾਵਾ ਹੁਣੇ ਜੇ ਸ਼ਹਿਰੋਂ ਹੋ ਕੇ ਆਇਆ ਹੀ
ਹੂੰ।
ਸ਼ਹਿਰੋਂ ਮਿੱਤਰੋ ਸਾਰਾ ਦਿਨ ਹੀ ਨਾ ਅਮਲ ਬੜਾ ਟਾਈਮ ਲੱਗ ਗਿਆ ਗੁਰੂਆ ਸ਼ਹਿਰ। ਦੋ ਢਾਈ ਤਿੰਨ ਘੰਟੇ ਲੱਗ ਗਏ। ਕੰਮ ਹੀ ਮਾੜਾ ਫੈਮਿਲੀ ਦੇ ਨਾਲ ਗਿਆ ਹਾਂ। ਇਹ ਕਰਕੇ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸ਼ਹਿਰ ਹੀ। ਸੋ ਬਾਕੀ ਹਨੇਰਾ ਤੇ ਵਾਕ ਕਰਨ ਡੇ ਵਾਕ ਕਰਨ ਆਏ ਆ ਵੀਰ ਤੇ ਮੈਂ, ਕਾਸ਼ ਭਾ ਤੇ ਮੈਂ ਆਏ ਆ ਵਾਕ ਕਰਨ। ਸੋ ਮਿੱਤਰੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਆ ਸਮਾਪਤੀ। ਸੋ ਮਿਲਦੇ ਆ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਤੇ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਮਿੱਤਰੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।
ਹੱਥ ਤੇ ਕਰ। ਓ।